ਰੀਸੈਂਟਲੀ ਜਿਹੜਾ ਲਾਲ ਕਿਲੇ ਦੇ ਕੋਲ ਹਮਲਾ ਹੋਇਆ, ਉਹਨੂੰ ਅੱਤਵਾਦੀ ਘਟਨਾ ਕਰਾਰ ਦੇ ਦਿੱਤਾ ਗਿਆ ਆ ਇੰਡੀਅਨ ਗਵਰਨਮੈਂਟ ਦੁਆਰਾ। ਇਸ ਦੇ ਨਾਲ ਹੀ ਦਿੱਲੀ ਏਅਰਪੋਰਟ ਉੱਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਗੱਲ ਦੀ ਜਾਂਚ NSA ਦੁਆਰਾ ਜਾਂ ਹੋਰ ਜਾਂਚ ਏਜੰਸੀਆਂ ਇੰਡੀਆ ਦੀਆਂ, ਉਹਨਾਂ ਦੁਆਰਾ ਸ਼ੁਰੂ ਕਰ ਦਿੱਤੀ ਗਈ ਆ। ਜੇਕਰ ਇਹ ਹਮਲਾ ਕਾਮਯਾਬ ਹੋ ਜਾਂਦਾ ਦਿੱਲੀ ਏਅਰਪੋਰਟ ਦੇ ਉੱਤੇ ਜੋ ਕੀਤਾ ਗਿਆ ਸੀਗਾ, ਉਹਦੇ ਨਾਲ ਹਜ਼ਾਰਾਂ ਹੀ ਲੋਕਾਂ ਦੀ ਮੌਤ ਹੋ ਜਾਣੀ ਸੀਗੀ। ਅਹਿਮਦਾਬਾਦ ਦੇ ਵਿੱਚ ਜਿਹੜਾ ਜਹਾਜ਼ ਕ੍ਰੈਸ਼ ਹੋਇਆ, ਉਹ ਆਪਾਂ ਸਾਰਿਆਂ ਨੇ ਦੇਖਿਆ। ਸੋ ਇਸੇ ਹੀ ਤਰ੍ਹਾਂ ਦੇ ਨਾਲ ਬਹੁਤ ਸਾਰੇ ਜਹਾਜ਼, ਇੱਕ ਦੋ ਨਹੀਂ, ਬਹੁਤ ਸਾਰੇ ਜਹਾਜ਼ ਕ੍ਰੈਸ਼ ਹੋ ਸਕਦੇ ਸੀ, ਜਿਹਦੇ ਨਾਲ ਹਜ਼ਾਰਾਂ ਹੀ ਲੋਕਾਂ ਦੀ ਮੌਤ ਹੋ ਸਕਦੀ ਸੀਗੀ। ਹਾਂਜੀ, 6 ਤੇ 7 ਨਵੰਬਰ ਵਾਲੀ ਤਰੀਕ ਨੂੰ ਇਹ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਜਿਹਦੇ ਨਾਲ 800 ਜਿਹੜੀਆਂ ਫਲਾਈਟਾਂ ਸੀਗੀਆਂ ਦਿੱਲੀ ਏਅਰਪੋਰਟ ਤੋਂ ਜਾਣੀਆਂ ਸੀ, ਉਹ ਡਿਲੇ ਹੋਈਆਂ। ਜੇ ਮੈਂ ਦੱਸਦਾ ਤਾਂ ਦਿੱਲੀ ਏਅਰਪੋਰਟ 10 ਜਿਹੜੇ ਬਿਜ਼ੀ ਏਅਰਪੋਰਟ ਆ ਦੁਨੀਆ ਦੇ, ਉਹਨਾਂ ਦੇ ਵਿੱਚ ਆਉਂਦਾ ਆ। ਇਹ 800 ਫਲਾਈਟਾਂ ਇਹ ਨਹੀਂ ਸੀਗੀਆਂ ਕਿ ਸਾਰੀਆਂ ਦਿੱਲੀ ਏਅਰਪੋਰਟ ਦੇ ਉੱਤੇ ਹੀ ਖੜੀਆਂ ਸੀ, ਐਦਾਂ ਨਹੀਂ ਸੀਗੀਆਂ। ਕੁਝ ਫਲਾਈਟਾਂ ਸੀਗੀਆਂ ਜਿਨ੍ਹਾਂ ਨੇ ਉਤਰਨਾ ਸੀਗਾ, ਕੁਝ ਫਲਾਈਟਾਂ ਸੀਗੀਆਂ ਜਿਨ੍ਹਾਂ ਨੇ ਚੜ੍ਹਨਾ ਸੀਗਾ। ਸਪੂਫਿੰਗ ਅਟੈਕ ਹੋਇਆ ਸੀਗਾ, ਇਸ ਲਈ ਹੀ ਬਹੁਤ ਸਾਰੇ ਜਹਾਜ਼ ਸੀਗੇ ਜਿਹੜੇ ਉੱਪਰ ਹੀ ਘੁੰਮੀ ਜਾ ਰਹੇ ਸੀਗੇ ਤੇ ਕਈ ਜਹਾਜ਼ ਸੀਗੇ ਕਿ ਥੱਲਿਓਂ ਉੜਨ ਦੇ ਲਈ ਉਹਨਾਂ ਨੂੰ ਸਹੀ ਜਿਹੜਾ ਪਾਥਵੇ ਸੀਗਾ ਉਹ ਦਿਖਾਈ ਨਹੀਂ ਦੇ ਰਿਹਾ ਸੀਗਾ। ਜਿਹੜੇ ਜਹਾਜ਼ਾਂ ਨੇ ਧਰਤੀ ਤੇ ਉਤਰਨਾ ਸੀਗਾ, ਉਹਨਾਂ ਨੂੰ ਰਨਵੇ ਦੀ ਜਗ੍ਹਾ ਦੇ ਉੱਤੇ ਖੇਤ ਦਿਖਾਈ ਦੇ ਰਹੇ ਸੀਗੇ ਤੇ ਜਿੱਥੇ ਰਨਵੇ ਸੀਗਾ ਤੇ ਜਿੱਥੇ ਖੇਤ ਸੀਗੇ, ਉੱਥੇ ਰਨਵੇ ਦਿਖਾਈ ਦੇ ਰਿਹਾ ਸੀਗਾ। ਹਵਾਈ ਜਹਾਜ਼ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਕਿ ਜਿਹੜਾ ਪਾਇਲਟ ਹੁੰਦਾ ਧੌਣ ਬਾਹਰ ਕੱਢ ਕੇ ਥੱਲੇ ਦੇਖ ਲੇ ਕਿ ਧਰਤੀ ਆ ਜਾਂ ਕੁਝ ਵੀ ਆ, ਸਾਰਾ ਕੁਝ ਸਕਰੀਨ ਤੇ ਹੀ ਆਉਂਦਾ ਆ। ਸੋ ਸਕਰੀਨ ਦੇ ਉੱਤੇ ਇਹ ਇੱਕ ਤਰ੍ਹਾਂ ਦੇ ਨਾਲ ਗਲਿਚ ਆ ਚੁੱਕਿਆ ਸੀਗਾ ਕਿ ਥੱਲੇ ਰਨਵੇ ਨਹੀਂਗਾ, ਖੇਤ ਆ, ਤੇ ਜਿੱਥੇ ਖੇਤ ਹੁੰਦੇ ਸੀਗੇ ਉੱਥੇ ਰਨਵੇ ਦਿਖਾਈ ਦੇ ਰਿਹਾ ਸੀਗਾ। ਸੋ ਇਹ ਕੀ ਆ ਇਹ ਸਪੂਫਿੰਗ ਅਟੈਕ, ਤੇ ਜਿਨ੍ਹਾਂ ਨੇ ਸਾਈਬਰ ਅਟੈਕ ਕੀਤਾ ਉਹ ਕਾਮਯਾਬ ਹੋ ਜਾਂਦੇ ਤਾਂ ਕੀ ਨੁਕਸਾਨ ਹੁੰਦਾ, ਇਹ ਸਾਰੇ ਵਿਸ਼ੇ ਦੇ ਉੱਤੇ ਅਸੀਂ ਤਰਤੀਬ ਨਾਲ ਗੱਲਬਾਤ ਕਰਦੇ ਹਾਂ। ਆਜੋ। ਕੱਲ੍ਹ ਜਿਹੜੀ 6-7 ਨਵੰਬਰ ਦੇ ਇਹ ਦਿਨ ਸੀਗੇ, ਇਹਨਾਂ ਦੇ ਵਿੱਚ ਜਿਹੜੀਆਂ ਫਲਾਈਟਾਂ ਸੀਗੀਆਂ ਬਹੁਤ ਡਿਲੇ ਹੋਈਆਂ ਸੀਗੀਆਂ ਦਿੱਲੀ ਏਅਰਪੋਰਟ ਦੇ ਵਿੱਚ। ਸੋ ਇਸੇ ਦੇ ਲਈ ਉੱਥੇ ਬਹੁਤ ਹਫੜਾ ਦਫੜੀ ਮਚੀ ਹੋਈ ਸੀਗੀ। ਕਿਸੇ ਨੇ ਕਿਸੇ ਨੂੰ ਲੈਣ ਜਾਣਾ ਸੀ, ਕਿਸੇ ਨੇ ਚੜ੍ਹਾਉਣ ਜਾਣਾ ਸੀਗਾ। ਸੋ ਸਾਰੀਆਂ ਜਿਹੜੀਆਂ ਫਲਾਈਟਾਂ ਸੀਗੀਆਂ ਉਹਨਾਂ ਦੇ ਟਾਈਮ ਅੱਗੇ ਪਿੱਛੇ ਹੋ ਚੁੱਕੇ ਸੀਗੇ। ਜੇਕਰ ਇਹਨਾਂ ਦਿਨਾਂ ਦੇ ਵਿੱਚ ਕੋਈ ਏਅਰਪੋਰਟ ਗਿਆ ਹੋਊਗਾ ਤਾਂ ਉਹਨੂੰ ਇਹ ਭਲੀ ਭਾਂਤ ਪਤਾ ਹੋਊਗਾ ਕਿ ਉੱਥੇ ਇਸ ਤਰ੍ਹਾਂ ਦਾ ਕੁਛ ਨਾ ਕੁਛ ਹੋਇਆ ਸੀਗਾ। ਪਰ ਹੁਣ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਏਅਰਪੋਰਟ ਦੇ ਉੱਤੇ, ਦਿੱਲੀ ਏਅਰਪੋਰਟ ਦੇ ਉੱਤੇ ਸਪੂਫਿੰਗ ਅਟੈਕ ਕੀਤਾ ਗਿਆ ਸੀਗਾ। ਸਪੂਫਿੰਗ ਅਟੈਕ ਹੈ ਕੀ ਆ, ਇਹਨੂੰ ਸਮਝਣ ਲਈ ਆਪਾਂ ਨੂੰ ਥੋੜ੍ਹਾ ਜਿਹਾ ਇੱਥੇ ਜਾਣਾ ਪਊਗਾ ਪੂਰੇ ਨਕਸ਼ੇ ਤੇ ਕਿ ਜਿਸ ਤਰ੍ਹਾਂ ਇਹ ਪਲੇਨ ਉੜਿਆ ਜਾ ਰਿਹਾ, ਇਹ GPS ਜਿਹੜੇ ਕਿ ਅਮਰੀਕਾ ਨੇ ਛੱਡੇ ਹੋਏ ਆ, 31 GPS ਆ ਪੂਰੀ ਦੁਨੀਆ ਦੇ ਵਿੱਚ ਜਿਹੜੇ ਅਮਰੀਕਾ ਨੇ ਛੱਡੇ ਹੋਏ ਆ। ਵੈਸੇ ਹੋਰ ਵੀ ਕਈ ਦੇਸ਼ਾਂ ਨੇ ਆਪੋ ਆਪਣੇ GPS ਜਿਹੜੇ ਆ ਇਹ ਬਣਾਏ ਹੋਏ ਆ, ਜਿੱਦਾਂ ਚਾਈਨਾ ਨੇ ਬਣਾਇਆ, ਰਸ਼ੀਆ ਨੇ ਵੀ ਬਣਾਇਆ।
ਪਰ ਜ਼ਿਆਦਾਤਰ ਜਿਹੜੇ ਦੇਸ਼ਾਂ ਦੇ ਵਿੱਚ ਟਰਸਟਡ ਆ। GPS ਮਤਲਬ ਕਿ ਗਲੋਬਲ ਪੋਜੀਸ਼ਨਿੰਗ ਸਿਸਟਮ, ਕਿਹੜੀ ਜਗ੍ਹਾ ਕਿੱਥੇ ਆ ਨਾ ਸਾਰਾ ਕੁਝ। ਜਿਹੜੇ ਅਸੀਂ ਵੀ ਆਪਾਂ ਨੈਵੀਗੇਸ਼ਨ ਲਾਏ ਹੁੰਦੇ ਆ, ਗੱਡੀਆਂ 'ਚ ਵੀ ਲਾਈਦਾ ਆ, GPS through ਕਿਤੇ ਜਾਣਾ ਹੁੰਦਾ ਆ। ਸੋ ਉਹ ਹੀ ਸਾਰਾ ਸਿਸਟਮ ਆ ਜਿਹੜਾ ਲਗਭਗ ਦੁਨੀਆ ਦੇ ਹਰੇਕ ਦੇਸ਼ ਦੇ ਵਿੱਚ ਚੱਲਦਾ ਆ। ਅਮਰੀਕਾ ਨੇ ਹੀ ਇਹ ਸਾਰੇ ਸੈਟੇਲਾਈਟ ਉੱਪਰ ਛੱਡੇ ਹੋਏ ਆ, ਪਰ ਇਹ ਆਮ ਲੋਕਾਂ ਲਈ ਜਾਂ ਦੁਨੀਆ ਲਈ ਉਹਨਾਂ ਨੇ ਜਿਹੜੀ ਇਹ ਤੋਂ ਜਾਣਕਾਰੀ ਮਿਲਦੀ ਆ ਉਹ ਲਿਮਟਿਡ ਆ, ਪਰ ਅਮਰੀਕਾ ਨੂੰ ਕਿਸ ਹੱਦ ਤੱਕ ਜਾਣਕਾਰੀ ਮਿਲਦੀ ਹੋਊਗੀ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ। ਸੋ ਜਿਹੜਾ ਹਵਾਈ ਜਹਾਜ਼ ਵੀ ਉੱਡਦਾ ਆ, ਉਹਨੂੰ GPS through ਸਾਰਾ ਸਿਗਨਲ ਮਿਲਦਾ ਆ ਕਿ ਹਾਂਜੀ ਬਈ ਤੁਸੀਂ ਆਹ ਤੁਹਾਡਾ ਰਾਹ ਆ, ਇਸ ਰਾਹ ਦੇ ਉੱਤੇ ਤੁਸੀਂ ਜਾ ਰਹੇ ਹੋ। ਹਵਾਈ ਜਹਾਜ਼ ਦੇ ਵੀ ਆਪਣੇ ਪੂਰੇ ਇੱਕ ਰਾਹ ਹੁੰਦੇ ਆ, ਇਹ ਨਹੀਂਗਾ ਕਿ ਪੂਰਾ ਕਿਤੇ ਵੀ ਉਡਾ ਦਿਓ ਨਾ। ਸੋ ਇਸ ਅਕੋਰਡਿੰਗ ਇਹਨੂੰ GPS ਤੋਂ ਸਿਗਨਲ ਮਿਲਦੇ ਹੁੰਦੇ ਆ। ਬਕਾਇਦਾ ਜਿਹੜਾ ATC ਹੁੰਦਾ, ਏਅਰ ਟ੍ਰੈਫਿਕ ਕੰਟਰੋਲ ਸਿਸਟਮ ਆ, ਟਾਵਰ ਜੇ ਤੁਸੀਂ ਦੇਖੇ ਹੋਣੇ ਆ ਜਾਂ ਅੰਮ੍ਰਿਤਸਰ ਜਾਂ ਦਿੱਲੀ ਲੱਗੇ ਹੋ, ਇੱਕ ਸ਼ੀਸ਼ੇ ਵਾਲਾ ਮਹਿਲ ਜਿਹਾ ਪੂਰਾ ਜਿਹਾ ਹੁੰਦਾ ਵੱਡਾ ਸਾਰਾ ਹਨਾ, ਉਹ ਵੀ ਸਾਰਾ ਇੱਥੋਂ ਲੇਖਾ ਜੋਖਾ ਇਹਨਾਂ ਨੂੰ ਭੇਜਦੇ ਆ। ਇੱਕ ਰਡਾਰ ਥੱਲੇ ਲੱਗਾ ਹੁੰਦਾ ਜਿਹੜਾ ਹਵਾਈ ਜਹਾਜ਼ ਨੂੰ ਪੂਰਾ ਸਿਗਨਲ ਭੇਜਦਾ। ਸੋ GPS ਦੀ ਮਦਦ ਨਾਲ ਤੇ ਜਿਹੜਾ ਰਡਾਰ ਥੱਲਿਓਂ ਇਨਫੋਰਮੇਸ਼ਨ ਭੇਜਦਾ ਆ, ਉਹਨੂੰ ਸਾਰੀ ਜਿਹੜੀ ਇਨਫੋਰਮੇਸ਼ਨ ਆ ਉਹ ਪਲੇਨ ਦੇ ਵਿੱਚ ਵੀ ਜਾਂਦੀ ਆ। ਤੇ ਜਿਹੜਾ ਇਹ ATC ਵਾਲਿਆਂ ਦਾ ਟਾਵਰ ਆ, ਇੱਥੇ ਵੀ ਜਿਹੜੇ ਬੈਠੇ ਹੁੰਦੇ ਆ ਇਹ ਮਤਲਬ ਏਅਰਪੋਰਟ ਵਾਲੇ, ਇਹ ਮਾਸਟਰ ਕਹਿ ਸਕਦੇ ਆ, ਜਿੱਦਾਂ ਇਹ ਰੇਲਵੇ ਟ੍ਰੇਨਾਂ ਤੇ ਹੁੰਦੇ ਆ ਜਿਹੜੇ ਮਾਸਟਰ ਹੁੰਦੇ ਆ, ਉਹਨਾਂ ਨੇ ਕਿਹੜੀ ਟ੍ਰੇਨ ਆ ਗਈ, ਕਿਹੜੀ ਚੱਲ ਗਈ, ਸਾਰਾ ਲੇਖਾ ਜੋਖਾ ਦੇਖਣਾ ਹੁੰਦਾ। ਸੋ ATC ਵਾਲੇ ਵੀ ਸਾਰਾ ਇਹ ਲੇਖਾ ਜੋਖਾ ਰਡਾਰ ਤੋਂ ਜੋ ਆ ਰਿਹਾ, GPS through ਆ ਰਿਹਾ, ਉਹ ਸਾਰਾ ਨੋਟ ਕਰਦੇ ਰਹਿੰਦੇ ਆ। ਤੇ ਇੱਥੋਂ ਹੀ ਇਹੋ ਜਿਹੜੇ ਪਲੇਨ ਹੁੰਦੇ ਆ, ਹਵਾਈ ਜਹਾਜ਼, ਉਹਨਾਂ ਨੂੰ ਇੱਕ ਆਟੋਮੈਟਿਕ ਜਾਣੀ ਕਿ ਮੈਸੇਜ ਭੇਜਦੇ ਰਹਿੰਦੇ ਆ ਕਿ ਹਾਂਜੀ ਬਈ ਤੁਸੀਂ ਆਹ ਰਾਹ ਤੇ ਜਾ ਰਹੇ ਹੋ, ਇਹ ਸਹੀ ਰਾਹ ਆ, ਜਾਂ ਜਦੋਂ ਤੁਸੀਂ ਲੈਂਡ ਕਰਨਾ ਉਹ ਵੀ ਸਹੀ ਆ। ਸੋ ਇੱਥੇ ਹੀ ਇੱਕ ਹੋਰ ਸਿਗਨਲ ਜਿਹੜਾ ਵਿੱਚ ਅੜਾਤਾ ਜਾਂਦਾ ਜਾਂ ਕਹਿ ਲਓ ਕਿ ਫਸ ਜਾਂਦਾ ਹੈ ਕਿ ਇਹ ਇੱਕ ਤਰ੍ਹਾਂ ਦੇ ਨਾਲ ਫਾਲਸ ਸਿਗਨਲ, ਜਾਂ ਕਹਿ ਲਓ ਕਿ ਜਿਹੜਾ GPS ਤੋਂ ਸਿਗਨਲ ਆਉਂਦਾ ਆ ਉਹਨੂੰ ਜਾਮ ਕਰ ਦਿੱਤਾ ਜਾਂਦਾ। ਇੱਕ ਸਟਰੋਂਗ ਸਿਗਨਲ ਹੁੰਦਾ ਜਿਹੜਾ ਹਵਾਈ ਜਹਾਜ਼ ਫੜ ਲੈਂਦਾ ਆ। ਸੋ ਹੁੰਦਾ ਕੀ ਆ, ਜਿਹੜਾ ਹਵਾਈ ਜਹਾਜ਼ ਦੇ ਵਿੱਚ ਪਾਇਲਟ ਬੈਠਾ ਹੁੰਦਾ, ਉਹ ਦੇਖਦਾ ਹੈ ਕਿ ਜਿਹੜਾ ATC ਜਿੱਥੇ ਕਹਿ ਰਿਹਾ, ਇਹ ਏਅਰ ਟ੍ਰੈਫਿਕ ਕੰਟਰੋਲ ਵਾਲੇ ਜਿਹੜੇ ਕਹਿ ਰਹੇ ਆ ਕਿ ਹਾਂਜੀ ਬਈ ਇੱਥੇ ਤੁਸੀਂ ਜਹਾਜ਼ ਉਤਾਰ ਦਿਓ, ਪਰ ਉਹ ਜਦੋਂ ਆਪਣੇ ਉੱਥੇ ਦੇਖਦਾ ਆ ਇਹ ਸਕਰੀਨ ਦੇ ਉੱਤੇ, ਉੱਥੇ ਥੱਲੇ ਆ ਰਿਹਾ, ਖੇਤ ਆ ਰਿਹਾ, ਉਹ ਬੰਦਾ ਉਤਾਰਨ ਦੀ ਜਗ੍ਹਾ ਫਿਰ ਉੜ ਜਾਂਦਾ। ਸੋ ਤੁਸੀਂ ਆਪ ਹਿਸਾਬ ਲਾ ਲਓ ਇਹ ਕਿੱਡੀ ਇੱਕ ਇਹ ਬਹੁਤ ਹੀ ਜਾਣੀ ਕਿ ਖਤਰਨਾਕ ਸਥਿਤੀ ਬਣ ਜਾਂਦੀ ਆ। 800 ਫਲਾਈਟਾਂ ਦਿੱਲੀ ਦੇ ਵਿੱਚ ਇਸ ਤਰ੍ਹਾਂ ਡਿਲੇ ਹੋਈਆਂ। ਕਈ ਫਲਾਈਟਾਂ ਐਦਾਂ ਹੀ ਥੱਲੇ ਉਤਰ ਨਹੀਂ ਸਕੀਆਂ। ਜਦੋਂ ਉਤਰਦੀਆਂ ਸੀਗੀਆਂ ਉਹਨਾਂ ਨੂੰ ਥੱਲੇ ਖੇਤ ਦਿਸੀ ਜਾਂਦੇ ਸੀਗੇ, ਕਿਉਂਕਿ ਖੇਤਾਂ ਦੇ ਵਿੱਚ ਰਨਵੇ ਦਿਖੀ ਜਾਂਦਾ ਸੀ। ਸੋ ਤੁਸੀਂ ਆਪ ਹਿਸਾਬ ਲਾ ਸਕਦੇ ਆ ਕਿ ਕਿੰਨਾ ਨੁਕਸਾਨ ਹੋ ਸਕਦਾ ਸੀਗਾ। ਸੋ ਜਦੋਂ ਵੀ ਇਹ ਸਾਰਾ ਗਲਿਚ ਆਇਆ, ਇਹਦੇ ਨਾਲ ਜਿਹੜੇ ਇੱਥੇ ਏਅਰ ਟ੍ਰੈਫਿਕ ਕੰਟਰੋਲ ਵਾਲਿਆਂ ਨੇ ਵੀ ਚਲੋ ਇੱਦਾਂ ਵਧੀਆ ਮੌਕੇ ਤੇ ਇਹਨਾਂ ਨੇ ਸਾਰਾ ਸਿਸਟਮ ਸੰਭਾਲ ਲਿਆ ਤੇ ਜਿਹੜਾ ਵੀ ਇਹ ਆਟੋਮੈਟਿਕ ਸਿਸਟਮ ਹੁੰਦਾ ਉਹਨੂੰ ਮੈਨੂਅਲ ਤਰੀਕੇ ਨਾਲ ਕਰਕੇ ਜੋ ਵੀ ਪਲੇਨ ਦੇ ਵਿੱਚ ਮੰਨ ਲਓ ਕਿ ਇੱਕ ਤਰ੍ਹਾਂ ਨਾਲ ਮੈਨੂਅਲ ਤਰੀਕਾ ਕਰ ਦਿੱਤਾ, ਹਾਂਜੀ ਬਈ ਤੁਸੀਂ ਇਸ ਦਿਸ਼ਾ 'ਚ ਆ ਗਏ ਆ, ਤੁਸੀਂ ਇਸ ਦਿਸ਼ਾ ਦੇ ਵਿੱਚ ਹੁਣ ਉੱਤਰ ਸਕਦੇ ਆ ਜਾਂ ਥੱਲੇ ਰਨਵੇ ਆ, ਕਿਉਂਕਿ ਇਹਨਾਂ ਦੀ ਵੀ ਆਪਣੀ ਲੈਂਗੁਏਜ ਹੁੰਦੀ ਆ ਪਾਇਲਟਸ ਦੀ ਤੇ ਜਿਹੜੇ ਵੀ ਇਹ ATC control ਦੇ ਵਿੱਚ ਕਰਮਚਾਰੀ ਬੈਠੇ ਹੁੰਦੇ ਆ। ਸੋ ਇਸ ਹਿਸਾਬ ਨਾਲ ਇਹਨਾਂ ਨੇ ਜਿਹੜੀ ਇਹ ਸਥਿਤੀ ਸੀਗੀ ਦਿੱਲੀ ਦੇ ਵਿੱਚ ਇਹ ਉਤਪੰਨ ਹੋਈ, ਉਹਨੂੰ ਇੱਕ ਤਰੀਕੇ ਨਾਲ ਹੈਂਡਲ ਕਰ ਲਿਆ।
ਪਰ ਇਹ ਬਹੁਤ ਤਕੜਾ ਇੱਕ ਗਲਿਚ ਪਹਿਲਾਂ ਮੰਨਿਆ ਜਾ ਰਿਹਾ ਸੀਗਾ, ਪਰ ਹੁਣ NSA ਇਹਦੀ ਪੂਰੀ ਜਾਂਚ ਕਰ ਰਿਹਾ। ਉਹਨਾਂ ਨੂੰ ਲੱਗਦਾ ਹੈ ਕਿ ਇਹ ਵੀ ਇੱਕ ਤਰ੍ਹਾਂ ਦੇ ਨਾਲ ਸਾਈਬਰ ਅਟੈਕ ਕੀਤਾ ਗਿਆ ਸੀਗਾ ਦਿੱਲੀ ਦੇ ਉੱਤੇ, ਤੇ ਦਿੱਲੀ ਏਅਰਪੋਰਟ ਦੇ ਉੱਤੇ ਇਸ ਤਰ੍ਹਾਂ ਦਾ ਜੇਕਰ ਸਾਈਬਰ ਅਟੈਕ ਕੀਤਾ ਜਾ ਰਿਹਾ ਆ, ਤਾਂ ਇੱਕ ਬਹੁਤ ਵੱਡਾ ਇੱਕ ਸੋਚਣ ਦਾ ਵਿਸ਼ਾ ਆ, ਕਿਉਂਕਿ ਲੱਖਾਂ ਹੀ ਲੋਕ ਐਵਰੀ ਡੇ ਦਿੱਲੀ ਏਅਰਪੋਰਟ ਤੋਂ ਅਪ ਡਾਊਨ ਬਾਹਰਲੇ ਮੁਲਕਾਂ ਨੂੰ ਕਰਦੇ ਆ। 2024 ਦੇ ਵਿੱਚ ਅਜ਼ਰਬਾਈਜਾਨ ਦੇ ਵਿੱਚ ਇੱਕ ਇਹ ਮਤਲਬ ਕਿ ਕਮਰਸ਼ੀਅਲ ਏਅਰਪਲੇਨ ਕ੍ਰੈਸ਼ ਹੋ ਗਿਆ ਸੀਗਾ, ਜਿਹਦੇ ਵਿੱਚ 38 ਲੋਕਾਂ ਦੀ ਯਾਨੀ ਕਿ ਮੌਤ ਹੋ ਗਈ ਸੀਗੀ। ਸੋ ਇਹ ਸਾਰਾ ਸਮੂਫਿੰਗ ਦਾ ਹੀ ਨਤੀਜਾ ਸੀਗਾ। ਤੁਸੀਂ ਕਹਿਣਾ ਅਜ਼ਰਬਾਈਜਾਨ ਵਾਲਾ ਕੌਣ ਸਮੂਫਿੰਗ ਕਰ ਰਿਹਾ ਸੀਗਾ? ਤੁਸੀਂ ਜਾਣਦੇ ਹੀ ਹੋਣੇ ਆ ਕਿ ਜਿਹੜਾ ਇਹ ਯੂਕਰੇਨ ਤੇ ਰਸ਼ੀਆ ਦੀ ਵਾਰ ਇਸ ਵੇਲੇ ਲੱਗੀ ਹੋਈ ਆ, ਤੇ ਦੂਸਰਾ ਉਸ ਵੇਲੇ ਜਿਹੜਾ ਇਜ਼ਰਾਈਲ ਦਾ ਵੀ ਜਿਹੜਾ ਰੌਲਾ ਆ, ਕਦੀ ਈਰਾਨ ਨਾਲ, ਕਦੀ ਜਿਹੜੇ ਹਮਾਸ ਵਾਲੇ ਆ, ਜਾਂ ਕਹਿ ਲਓ ਕਦੀ ਯਮਨ ਵਾਲੇ ਹੂਤੀਸ ਆ, ਉਹਨਾਂ ਦੇ ਨਾਲ ਚੱਲਦਾ ਹੀ ਰਹਿੰਦਾ ਆ। ਸੋ ਇਹ ਜਿਹੜੀ ਇਹ GPS ਸਮੂਫਿੰਗ ਆ, ਇਜ਼ਰਾਈਲ ਵਾਲੇ ਸਭ ਤੋਂ ਜ਼ਿਆਦਾ ਕਰਦੇ ਆ, ਰਸ਼ੀਆ ਤੇ ਯੂਕਰੇਨ ਵਾਲੇ ਵੀ ਕਰਦੇ ਆ। ਕਿਉਂ ਕਰਦੇ ਆ? ਕਿ ਜੇਕਰ ਕੋਈ ਵੀ ਉਹਨਾਂ ਦੇ ਉੱਤੇ ਇਹ ਸਿੱਟਦਾ ਆ ਮਿਜ਼ਾਈਲ ਵਗੈਰਾ, ਤਾਂ ਮਿਜ਼ਾਈਲ ਦੇ ਵਿੱਚ ਜਿਹੜਾ GPS system, ਜਿਹੜੀ ਲੋਕੇਸ਼ਨ ਸੈੱਟ ਕੀਤੀ ਜਾਂਦੀ ਆ, ਉਹ ਉੱਪਰ ਜਾਮ ਕਰ ਦਿੱਤੀ ਜਾਂਦੀ ਆ ਤੇ ਜਿਹੜੀ ਮਿਜ਼ਾਈਲ ਜਾਂਦੀ ਆ, ਉਹਨੂੰ ਕੋਈ ਹੋਰ ਹੀ ਲੋਕੇਸ਼ਨ ਉੱਥੇ ਨਜ਼ਰ ਆਉਣ ਲੱਗ ਪੈਂਦੀ ਆ। ਇਸ ਲਈ ਜਿਹੜੇ ਟਿਕਾਣੇ ਤੇ ਉਹ ਡਿੱਗਣੀ ਹੁੰਦੀ ਆ, ਉੱਤੇ ਡਿੱਗਦੀ ਨਹੀਂ ਗੀ, ਇਸ ਲਈ ਕਈ ਸ਼ਹਿਰ ਬਚ ਜਾਂਦੇ ਆ। ਸੋ ਇਸ ਲਈ ਜਿਹੜੀ ਇਹ ਸਮੂਫਿੰਗ ਆ, ਇਹ ਕੱਲੀ ਏਅਰਪਲੇਨ ਜਾਂ ਜਹਾਜ਼ਾਂ ਤੇ ਹੀ ਨਹੀਂ ਕੀਤੀ ਜਾਂਦੀ। ਜੇਕਰ ਕੋਈ ਡਰੋਨ ਨਾਲ ਹਮਲਾ ਕਰਦਾ ਆ ਜਾਂ ਕੋਈ ਮਿਜ਼ਾਈਲ ਨਾਲ ਹਮਲਾ ਕਿਸੇ ਦੇਸ਼ ਤੇ ਕਰਦਾ ਆ, ਉਸ ਵੇਲੇ ਵੀ ਇਹ ਜਿਹੜੀ ਆ ਇਹ ਸਮੂਫਿੰਗ ਜਿਹੜੀ ਆ ਉਹ ਕੀਤੀ ਜਾਂਦੀ ਆ, ਜਿਹਦੇ ਨਾਲ ਇਹ ਡਰੋਨ ਹੋਇਆ, ਹਵਾਈ ਜਹਾਜ਼ ਹੋ ਗਏ ਜਾਂ ਮਿਜ਼ਾਈਲ ਹੋ ਗਏ, ਉਹਨਾਂ ਨੂੰ ਇਸ ਤਰ੍ਹਾਂ ਭੁਲੇਖਾ ਪੈ ਜਾਂਦਾ ਹੈ ਕਿ ਜਿੱਥੇ ਆਪਾਂ ਡਿੱਗਣਾ ਉਹ ਜਗ੍ਹਾ ਇਹੀ ਆ, ਪਰ ਅਸਲ ਦੇ ਵਿੱਚ ਉਹ ਜਗ੍ਹਾ ਹੋਰ ਉਹਨਾਂ ਨੂੰ ਦਿਖਾਤੀ ਜਾਂਦੀ ਆ। ਨੇ ਵੱਡੇ ਪੱਧਰ ਤੇ ਜਿਹੜਾ ਇਹ ਸਾਈਬਰ ਅਟੈਕ ਜਾਂ ਇਹ ਸਮੂਫਿੰਗ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਦਿੱਲੀ ਏਅਰਪੋਰਟ ਦੇ ਉੱਤੇ। ਇਸ ਤੋਂ ਪਹਿਲਾਂ ਵੀ ਸਮੂਫਿੰਗ ਦੀਆਂ ਘਟਨਾਵਾਂ ਹੋਈਆਂ ਆ, ਬਟ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪਿਛਲੇ 15 ਮਹੀਨਿਆਂ ਦੇ ਵਿੱਚ 465 ਵਾਰੀ ਇਹ ਸਮੂਫਿੰਗ ਦੀਆਂ ਜਿਹੜੀਆਂ ਘਟਨਾਵਾਂ ਆ, ਉਹ ਸਾਹਮਣੇ ਆਈਆਂ, ਜਿਹਦੇ ਨਾਲ ਜਿਹੜੇ ਪਾਇਲਟ ਸੀਗੇ ਉਹਨਾਂ ਨੂੰ ਦਿੱਕਤ ਆਈ ਆ ਪਲੇਨ ਚੜ੍ਹਾਉਣ ਵੇਲੇ ਵੀ ਤੇ ਪਲੇਨ ਉਤਾਰਨ ਵੇਲੇ ਵੀ। ਪਰ ਜਿਹੜੀ ਇਹ ਅੰਮ੍ਰਿਤਸਰ ਵਾਲੇ ਏਰੀਏ ਦੇ ਵਿੱਚ ਸਮੂਫਿੰਗ ਹੋਈ ਆ 465 ਵਾਰੀ ਪਿਛਲੇ 15 ਮਹੀਨਿਆਂ ਦੇ ਵਿੱਚ, ਉਹ ਇਜ਼ਰਾਈਲ ਦੇ ਵਿੱਚ ਜਿਹੜੀ ਵਾਰ ਲੱਗੀ ਹੋਈ ਸੀ ਉਹਦੀ ਵਜ੍ਹਾ ਕਰਕੇ ਜਾਂ ਈਰਾਨ ਦੇ ਵਿੱਚ ਜੋ ਇਹਨਾਂ ਦਾ ਕਲੈਸ਼ ਚੱਲਦਾ ਸੀਗਾ ਈਰਾਨ ਉਹਨਾਂ ਇਹ ਇਜ਼ਰਾਈਲ ਵਾਲਿਆਂ ਨਾਲ, ਉਹਦੀ ਵਜ੍ਹਾ ਕਰਕੇ, ਕਿਉਂਕਿ ਇਜ਼ਰਾਈਲ ਵਾਲੇ ਬਹੁਤ ਦੂਰੀ ਤੱਕ ਇਹ ਜਿਹੜੀ ਆ ਉਹ ਸਮੂਫਿੰਗ ਜਿਹੜੀ ਆ ਉਹ ਕਰ ਦਿੰਦੇ ਆ। ਸੋ ਜੇਕਰ ਮੈਂ ਦੱਸਾਂ ਤਾਂ ਕਈ ਦੇਸ਼ ਜਿਹੜੇ ਆ ਇਜ਼ਰਾਈਲ ਦੇ ਲਾਗੇ ਛਾਗੇ ਵਾਲੇ ਆ, ਉਹਨਾਂ ਦੇ ਵਿੱਚ ਜੇ ਕੋਈ ਡਿਲੀਵਰੀ ਵਗੈਰਾ ਵੀ ਦੇਣ ਜਾਂਦਾ ਸੀਗਾ, ਮੰਨ ਲਓ ਸਬਵੇ ਤੋਂ ਜਾਂ ਕੋਈ ਜ਼ੋਮੈਟੋ ਤੋਂ ਕਿਸੇ ਨੇ ਕੀਤੀ ਆ, ਤਾਂ ਉਹ ਜ਼ਿਆਦਾਤਰ ਲੋਕੇਸ਼ਨ ਤੇ ਹੀ ਸਿਸਟਮ ਤੇ ਹਿਸਾਬ ਨਾਲ ਚੱਲਦੇ ਹੁੰਦੇ ਆ। ਸੋ ਇਦਾਂ ਦੀਆਂ ਵੀ ਕਈ ਲੋਕਾਂ ਨੂੰ ਦਿੱਕਤਾਂ ਆਈਆਂ, ਉਹਨਾਂ ਨੇ ਕਿਤੇ ਦਾ ਆਰਡਰ ਕੀਤਾ ਤੇ ਕੋਈ ਬੰਦਾ ਦੇਣ ਕਿਤੇ ਪਹੁੰਚ ਜਾਂਦਾ ਸੀਗਾ। ਤੇ ਕਿੱਦਾਂ ਇਹ ਅਮਰੀਕਾ ਵਾਲੇ ਆਪਣੇ 31 ਜਿਹੜੇ GPS system ਆ, ਉਹਨਾਂ ਨੇ ਪੂਰੀ ਦੁਨੀਆ ਤੇ ਲਗਾਏ ਹੋਏ ਆ, ਪੂਰੀ ਨਿਗਾਹ ਰੱਖਦੇ ਆ। ਜੇਕਰ ਆਮ ਕੋਈ ਸਾਈਬਰ ਇਹ ਅਟੈਕ ਵਾਲਾ ਬੰਦਾ ਇਹ ਸਾਰੀ ਸਮੂਫਿੰਗ ਵਗੈਰਾ ਕਰਕੇ ਇਸ ਹੱਦ ਤੱਕ ਨੁਕਸਾਨ ਪਹੁੰਚਾ ਸਕਦਾ ਹੈ, ਜੇਕਰ ਉਹ ਕਾਮਯਾਬ ਹੋ ਜਾਂਦਾ, ਤਾਂ ਅਮਰੀਕਾ ਵਾਲਿਆਂ ਦੇ ਕੋਲ ਤਾਂ ਪੂਰੀ ਚਾਬੀ ਆ ਸਾਰੀ ਦੁਨੀਆ ਦੀ, ਉਹਨਾਂ ਨੇ ਉਹ GPS ਛੱਡੇ ਹੋਏ ਆ ਤੇ ਉਹ ਕੀ ਕੀ ਕਰ ਸਕਦੇ ਆ, ਤੁਸੀਂ ਆਪੇ ਅੰਦਾਜ਼ਾ ਲਾ ਲਓ। ਇਹ ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ। ਜੇਕਰ ਵਧੀਆ ਲੱਗਦੀ ਹੁੰਦੀ, ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ।